ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ ਪੰਜਾਬ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਵਾਰਸ ਪੰਜਾਬ, ਆ ਕਿਹੜੇ ਇਮਤਿਹਾਨ 'ਚ ਪਰਮਾਤਮਾ ਨੇ ਪਾਤਾ। ਪਰ ਮੈਂ ਪੰਜਾਬ ਦੇ ਉਹਨਾਂ ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕੋਈ ਰਾਜਸਥਾਨ ਤੋਂ ਚੱਲ ਕੇ ਆਇਆ, ਕੋਈ ਬਠਿੰਡੇ ਤੋਂ ਚੱਲ ਕੇ ਆਇਆ, ਕੋਈ ਮਾਨਸਾ ਤੋਂ, ਕੋਈ ਸੰਗਰੂਰ ਤੋਂ, ਕੋਈ ਬਰਨਾਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਉੱਤਰਾਖੰਡ ਚੋਂ, ਕੋਈ ਹਰਿਆਣੇ ਚੋਂ, ਜਿੱਥੇ ਜਿੱਥੇ ਵੀ ਸੁਨੇਹਾ ਜਾਈ ਗਿਆ, ਜਲੰਧਰੋਂ, ਫਿਰੋਜ਼ਪੁਰ ਤੋਂ, ਜਿੱਥੇ ਜਿੱਥੇ ਵੀ ਸੁਨੇਹਾ ਪਹੁੰਚੀ ਗਿਆ ਕਿ ਉੱਥੇ ਲੋਕ ਸੰਕਟ 'ਚ ਨੇ, ਲੋਕ ਟਰਾਲੀਆਂ ਲੈ ਕੇ ਆਪ ਮੁਹਾਰੇ ਤੁਰ ਪਏ। ਕਿਸੇ 'ਚ ਰਜਾਈਆਂ ਲੱਦੀਆਂ ਹੋਈਆਂ ਸੀ, ਕਿਸੇ 'ਚ ਰਾਸ਼ਨ ਪਾਣੀ ਸੀ, ਕਿਸੇ 'ਚ ਮੱਛਰਦਾਨੀਆਂ ਸੀ। ਇਸ ਗੱਲ ਦੀ ਮਿਸਾਲ ਦੁਨੀਆ ਦੇ ਵਿੱਚ ਪੇਸ਼ ਕਰਤੀ ਕਿ ਪੰਜਾਬੀ ਪੂਰੀ ਦੁਨੀਆ ਦੇ ਸੰਕਟ ਤਾਂ ਹਰਦੇ ਹੀ ਹਰਦੇ ਐ, ਜੇ ਉਹਨਾਂ ਦੇ ਆਪਦਿਆਂ ਤੇ ਸੰਕਟ ਆ ਜੇ ਤਾਂ ਉਹ ਹਰ ਇੱਕ ਚੀਜ਼ ਨਿਛਾਵਰ ਕਰਨ ਤੱਕ ਜਾਂਦੇ ਆ ਕਿ ਸਾਡੇ ਭੈਣ ਭਾਈ ਜਿਹੜੇ ਨੇ ਉਹ ਦੁੱਖਾਂ ਦੇ ਵਿੱਚ ਜੇ ਫਸੇ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਕੱਢ ਲਾਂਗੇ। ਇਹ ਮਿਸਾਲ ਦੁਨੀਆ ਦੇ ਵਿੱਚ ਪੇਸ਼ ਹੋ ਗਈ। ਕੋਈ ਹੋਰ ਸੂਬਾ ਹੁੰਦਾ, ਐਨੇ ਹੜ੍ਹ ਆਏ ਹੁੰਦੇ, ਕਈ ਸਾਲ ਨਹੀਂ ਉੱਠ ਸਕਦਾ ਸੀ, ਕਈ ਸਾਲ ਨਹੀਂ ਉੱਠ ਸਕਦਾ ਸੀ। ਇਹ ਗੁਰੂਆਂ ਦੀ ਧਰਤੀ ਹੈ, ਇਹਨੂੰ ਵਰਦਾਨ ਪ੍ਰਾਪਤ ਹੈ, ਇੱਥੇ ਕੁਰਬਾਨੀਆਂ ਹੋਈਆਂ ਨੇ। ਅੱਜ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਅਸੀਂ ਤਾਂ ਕਿਸੇ ਵਾਸਤੇ ਆਪਣੇ ਸੀਸ ਕਟਾਉਣ ਵਾਲੇ, ਅਸੀਂ ਤਾਂ ਕਿਸੇ ਹੋਰ ਧਰਮ ਦੀ ਰੱਖਿਆ ਕਰਨ ਵਾਸਤੇ ਦੇਗਿਆਂ 'ਚ ਉਬਲਣ ਵਾਲੇ, ਸੀਸ ਤੇ ਆਰੇ ਚਲਵਾਉਣ ਵਾਲੇ ਤੇ ਰੂੰ ਦੇ ਵਿੱਚ ਬੰਨ੍ਹ ਕੇ ਅੱਗਾਂ ਦੇ ਵਿੱਚ ਸੜਨ ਵਾਲੇ, ਐਦੂੰ ਵੱਡੇ ਜ਼ੁਲਮ ਨਹੀਂ ਹੋ ਸਕਦੇ। ਉਹ ਜ਼ੁਲਮ ਝੱਲਣ ਵਾਲੇ ਆ ਜੀ ਸਾਡੇ ਪੁਰਖੇ ਜਿਹੜੇ ਨੇ। ਤਾਂ ਇਹ ਸਾਬਤ ਹੋ ਗਿਆ ਕਿ ਅਸੀਂ ਪੰਜਾਬੀ ਜਿਹੜੇ ਆ ਕਦੇ ਸੰਕਟ ਤੋਂ ਹਾਰਦੇ ਨਹੀਂ। ਜੇ ਕੋਈ ਮੁਸ਼ਕਲ ਆਵੇ, ਸੰਕਟ ਆਵੇ, ਪੰਜਾਬੀਆਂ ਦੇ ਇਰਾਦਿਆਂ ਮੂਹਰੇ ਸੰਕਟ ਛੋਟਾ ਰਹਿ ਜਾਂਦਾ ਹੈ।